Foundation Self Help Group Society NGO Ludhiana, Sukhwinder ਜੀ, ਅਸੀਂ ਅੱਜ ਪਹਿਲੇ ਦਿਨ ਮਿਲੇ ਹਾਂ ਜੀ, ਬਹੁਤ ਅੱਛਾ ਲੱਗਿਆ, ਬਹੁਤ ਖੁਸ਼ੀ ਹੋਈ ਆ। ਸੋ ਮੈਂ ਆਪਣੇ ਬਾਰੇ ਤੁਹਾਨੂੰ ਦੱਸਾਂਗੀ। ਮੈਂ woman justice organisation president Punjab, ਔਰ ਬਹੁਤ ਹੀ ਸਾਡੀਆਂ ਮਹਾਨ ਹਸਤੀਆਂ ਬੈਠੀਆਂ ਨੇ। ਮੈਂ ਭਲੇ ਹੀ ਅੱਜ ਅਸੀਂ ਪਹਿਲੀ ਵਾਰੀ ਮਿਲੇ ਹਾਂ, ਮੈਂ ਸਾਰਿਆਂ ਦਾ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦੀ ਹਾਂ ਜੀ। ਔਰ ਜਿੰਨੀਆਂ ਵੀ ਸਾਡੀਆਂ ਅੱਜ ਟੀਚਰ ਡੇ ਮਨਾ ਰਹੇ ਹਾਂ ਔਰ ਜਿੰਨੀਆਂ ਵੀ ਸਾਡੀਆਂ ਟੀਚਰ ਆਈਆਂ ਨੇ, ਮੈਂ ਇਹਨਾਂ ਦਾ ਵੀ ਤਹਿ ਦਿਲੋਂ ਦਿਲੋਂ ਧੰਨਵਾਦ ਕਰਦੀ ਹਾਂ ਕਿ ਤੁਸੀਂ, ਠੀਕ ਹੈ ਜੀ, ਹਰ ਐਨਜੀਓ ਦਾ ਆਪੋ ਆਪਣਾ ਕਰਮ ਹੁੰਦਾ। ਸੋ ਜਿਵੇਂ ਲਵਾਰਸ ਲਾਸ਼ਾਂ ਹੁੰਦੀਆਂ ਨੇ, ਉਹਨਾਂ ਵਾਸਤੇ ਲੋੜ ਅਨੁਸਾਰ ਸਮੱਗਰੀ ਹੁੰਦੀ ਹੈ, ਤੇ ਜੋ ਹੋਰ ਵੀ ਪ੍ਰਮਾਤਮਾ ਨੇ ਜਿੰਨੇ ਵੀ ਕੰਮ ਬਖਸ਼ੇ ਨੇ ਤੇ ਅਕਸਰ ਕਰਦੇ ਰਹੀਦਾ, ਜਿਵੇਂ ਕਿ ਪਿੰਡਾਂ ਦੇ ਵਿੱਚ ਸੈਮੀਨਾਰ ਲਗਾ ਕੇ ਜਿਹੜੀਆਂ ਬੇਰੁਜ਼ਗਾਰ ਔਰਤਾਂ ਨੇ ਉਹਨਾਂ ਨੂੰ ਪ੍ਰੇਰਨਾ ਦੇਈਦੀ ਸੀ ਸਰਫ ਬਣਾਉਣ ਦੀ, ਸਿਖਲਾਈ, ਸਰਫ, ਫਰਨੈਲ, ਸਾਬਣ, ਅਚਾਰ, ਚਟਨੀ। ਸੋ ਜਿਵੇਂ ਤੁਹਾਡਾ ਆਸ਼ੀਰਵਾਦ ਮਿਲਿਆ ਤੇ ਸ਼ਾਇਦ ਜਲਦੀ ਇੱਥੇ ਵੀ ਖੋਲ ਦਵਾਂਗੇ। ਸੋ thank you ਜੀ।
ਵਰਿੰਦਰ ਮੈਡਮ, ਸੰਦੀਪ ਕੌਰ। ਇੱਧਰ ਬੈਠੇ ਆ ਜੀ ਪਿੱਛੇ, ਆਵਾਜ਼ ਲਗਾਈ ਥੱਲੇ।